ਸੱਤਾ ਕਿੱਦਾਂ ਕਿੱਦਾਂ ਤੇ ਇਦਾਂ ਸਫੈਦਾ ਲੱਗਾ, ਸਫੈਦਾ ਇੱਥੇ ਲੱਗਾ ਗਿਆਰਾਂ ਫੁੱਟ ਤੇ।
ਬਟ
ਏਦਾਂ ਵੱਢ ਹੋਣੀ ਹੈ, ਏਦਾਂ ਵੱਢ ਹੋਣੀ ਹੈ।
ਫਾਰਮ ਟਰੈਕ ਸੱਠ ਟਰੈਕਟਰ ਸਾਡੇ ਸੱਤਾ ਭਾਜੀ। ਹੋਰ ਫਿਰ ਪ੍ਰਧਾਨ ਸਾਹਿਬ, ਕੋਈ ਗੱਲਬਾਤ?
ਗੱਲਬਾਤ ਛੁੱਬੇ ਲਿਆਓ, ਭਰੀਆਂ ਬੰਨੋ।
ਓਕੇ। ਹਾਂ, ਸਾਡੇ ਬਾਪੂ ਹੁਣੀ ਵੀ ਆ ਰਹੇ ਨੇ। ਆਹ ਦੇਖੋ, ਲੱਗਦਾ ਦੁਪਹਿਰ ਹੋ ਜੂਗੀ ਮੁੰਡਿਓ ਅੱਜ ਇੱਥੇ। ਕਿਉਂ ਸੱਤੇ ਭਾਜੀ? ਲਓ ਜੀ, ਆਪਾਂ ਤਾਂ ਰੈਡੀ ਖੜੇ ਆ। ਆਪਾਂ ਸਾਰੇ ਜਾਣੇ ਰੈਡੀ ਖੜੇ ਆ ਵੀ ਭਰੀਆਂ ਬੰਨਣ ਲਈ। ਲਓ ਜੀ, ਸਾਡੇ ਸੱਤਾ ਭਾਜੀ ਹੁਣੀ ਦਾਤੀ ਲੈ ਕੇ ਖਲੋਤੇ ਨੇ। ਹਾਂ,
ਨਾਸਤੇ ਵੀ ਮਾਰਦੇ ਮੜ ਜਾ। ਆਹ ਸਾਫ ਜੀ
ਇਹਨਾਂ ਨੇ ਮਾਰਦੇ।
ਉਹ ਲਓ ਜੀ,
ਸਾਫ ਹੀ ਕੀਤਾ ਤਾਂ ਦਾ ਮੁਆਇਨਾ ਕਰਦੇ ਹੋਏ ਤੁਹਾਡੇ ਸਾਹਮਣੇ।
ਲਓ ਜੀ,
ਵਿਹਲੇ ਕੰਮ ਨਹੀਂ ਕੋਈ ਕਹਿ।
ਤਾਂ ਲੈ ਕੇ ਪੈਂਦੇ
ਹੈਂ?
ਐਦਾਂ ਪੈਂਦੇ ਏਦਾਂ ਕਰਦੇ ਆ।
ਇਹ ਸਫੈਦੇ ਸ਼ਬੂਦੇ ਨਹੀਂ ਦਿਸਣੇ ਦੁਸਣੇ ਸਾਨੂੰ। ਮੁੱਕ ਗਏ।
ਸਪੈਦਾ ਵੀ ਵਿੱਚ ਬੀਜਿਆ ਈ ਏਡੀ ਕਣਕ ਦੇ ਵਿੱਚ। ਭਲਾ ਦੱਸਿਓ ਵੀ ਸਪੈਦਾ ਬੀਜਣਾ ਸਹੀ ਸੀਗਾ ਜਾਂ ਗਲਤ?
ਆ ਇੱਥੇ ਜਿੱਥੇ ਸਫੈਦਾ ਇੱਕ ਤਾਂ ਖੜਾ ਹੋਈ ਉਹਨੇ ਸਿੱਧਾ ਲਾ ਦੇਣਾ ਏਦਾਂ।
ਵੀ ਰੀਪਰ ਫੇਰਦੇ ਸਮੇਂ ਦੱਸੋ ਹੁਣ,
ਉਹ ਐਨੇ ਵਿੱਚ ਵਿੱਚ ਕਣਕ ਦੇ ਨਹੀਂ, ਵਿੱਚ ਕਣਕ ਦੇ ਨਹੀਂ
ਹੈ
ਸਪੈਦੇ ਦੀ ਕੋਈ ਗਾਰੰਟੀ ਨਹੀਂ,
ਇਹ ਪੱਟੀ ਆ ਤੇ ਪੱਟੀ ਸਾਰੀ ਇੰਨਾ ਥਾਂ ਪੱਟਿਆ, ਸਾਰੇ ਪੱਟਿਆ ਵਿੱਚ ਵਿੱਚ।
ਕਿਉਂਕਿ ਸਾਡੀ ਪਹਿਲੀ ਵੀਡੀਓ ਆ ਇਹ।
ਉਹ ਰਗੜਾ ਹੋਣਾ ਯਾਰ।
ਕੋਈ
ਆਹ ਦੇਖ,
ਰਗੜ ਹੋ ਜਾਣਾ, ਕਿਹੜਾ ਕੱਲਾ ਕੱਲੇ ਮੁੱਢ ਖੜਾ ਹੋਊਗਾ।
ਆਹ ਦੇਖ, ਆਹ ਆ ਇੱਧਰ ਸਪੈਦਾ ਹੈ ਨਹੀਂ ਕੋਈ ਪੂਰਾ ਹੈਗਾ ਇਹ, ਬਾਕੀ ਇੱਧਰ ਸਾਹ ਛੱਡਿਆ ਇੰਨਾ। ਉਧਰ ਵੀ ਬਾਰਾਂ ਫੁੱਟ ਥਾਂ ਛੱਡਿਆ ਆ, ਉਹ ਪਰਲੇ ਪਾਸੇ ਦਸ ਫੁੱਟ ਛੱਡਿਆ ਉਧਰ।
ਕਿੱਥੇ ਆ ਸਪੈਦਾ?
ਆਹ ਦੇਖ, ਆਹ ਸਫੈਦਾ, ਆਹ ਦੇਖ, ਆਹ ਲੈਣ ਸਫੈਦਾ ਦੀ, ਆਹ ਦੇਖ, ਆਹ ਸਫੈਦੇ ਆ, ਇਹ ਲੈਣ ਦੇ ਤਾਂ
ਸਪੈਦਾ ਹੀ ਵਿੱਚ ਕੀ ਕਹਿਣਾ?
ਆੜਾ ਇੰਨੀ ਫਾਟ ਆ ਸਾਰੀ, ਸਾਰੇ ਛੱਡਤਾ ਥਾਂ।
ਸੁੱਬੇ ਸੱਬੇ ਲਿਓ ਹੁਣ ਫਿਰ ਭਰੀਆਂ ਪਾਈਏ
ਯਾਰ ਹੁਣ ਤੁਹਾਡੇ ਸਾਹਮਣੇ ਐਂਪ ਵੀ ਤੁਹਾਨੂੰ ਚਾਲੂ ਕਰਕੇ ਦਿਖਾਵਾਂਗੇ, ਡੇਢ ਲੱਖ ਦਾ ਲਾਇਆ।
ਉੱਪਰ।
ਮਾੜਾ ਜਿਹਾ ਚਲਾ ਭਾਜੀ ਨੂੰ ਕਹਿ ਤਾ ਕਿ ਥੋੜੀ ਵੀਡੀਓ ਬਣਾਉਂਦਾ
ਲਓ ਜੀ, ਗਾਣਾ ਗੁਣਾ ਤਾਂ ਮੇਰੇ ਹਿਸਾਬ ਨਾਲ ਲਾਉਣਾ ਰੁੱਕ ਕੇ ਲਾਉਣਗੇ।
ਯਾਰ ਹੀ
ਹੈ
ਆਹ ਬਾਜਦਾ ਸਿੰਘ ਨੇ ਕਿਤੇ ਧੌਣ ਦਾ ਵੜੋ ਇਹਦਾ ਦਫਾ ਕਰ।
ਆਜ ਪਪੂਲਰ ਹੈ ਨਹੀਂ, ਪਪੂਲਰ ਹੋਰ ਕਿਤੇ ਵੀ।
ਪਪੂਲਰ ਵੀ ਲਾਏ ਆ ਜੀ ਵਿੱਚ ਤਾਂ।
ਪੈਸਾ ਲਾਇਆ ਹੋਵੇ ਵਿੱਚ ਬਾਦਾਂ ਕੱਢ ਕੇ ਤੈਨੂੰ ਪਤਾ ਹੁੰਦਾ ਆੜ ਇੱਥੇ ਆ।
ਇਹ ਪੰਜ ਜਣਾ ਫੌਜੀ ਜਿਹੜਾ ਦੂਜਾ ਘਰ ਦੀ ਆਉਣ ਲਾਏ ਨਾ ਅੱਗੇ।
ਇੱਥੇ ਸਪੈਦਾ ਲਾਇਆ ਇੱਥੇ ਹੀ।
ਇੱਕ ਲਾ ਤਾਂ ਫਿਰ ਨਹੀਂ ਹੋਣਾ।
ਇੱਕ ਲੱਖ ਟਰੈਕਟਰ ਨਹੀਂ ਪਾਉਂਦਾ। ਗਾਣਾ ਲਾ ਦੇਗਾ ਲਾਈਵ, ਬਾਬੇ ਦਾ ਖੇਤ ਵੱਢ ਹੋ ਰਿਹਾ ਵਾ, ਲਾਈਵ ਚੱਲਣ ਤੇ ਆਇਆ।
ਇੱਦਾਂ ਭੈਣ ਦਾ ਇੱਥੇ ਵੀ ਆ, ਇੱਥੇ ਵੀ ਆ, ਆਹ ਆਹ ਸਫੈਦਾ ਆ, ਆਹ ਸਫੈਦਾ ਆ।
ਏਦਾਂ ਨਹੀਂ ਸਪੈਦੇ ਆਏ, ਇੰਨਾ ਪੱਟ ਲਾ ਤੇ ਚੱਲਿਆ ਆ। ਹੈਂ, ਸਾਰੇ ਜੀ ਇਹ
ਸਾਰੇ ਚ ਆ, ਪਰਲੀ ਸਾਈਡ ਤੱਕ ਸਪੈਦਾ ਹੀ ਆ।
ਪਾਲੀ ਫੜ ਬਾਰਾਂ ਫੁੱਟ ਥਾਂ ਛੱਡੇ ਆ ਆਏ ਆ।
ਵੇਖਦੇ ਜੀ ਸਪੈਦਾ ਹੁਣ ਬਚਦਾ ਕਿ ਨਹੀਂ ਬਚਦਾ। ਸਪੈਦਾ ਲੱਗਾ ਦੇਖੀਏ। ਓਹੋ, ਕੰਮ ਖਰਾਬ। ਏਦਾਂ ਸਾਈਡ ਨੂੰ ਹੋਈ ਜਾਣਾ ਕੰਮ। ਉਹ ਸੁੱਬੇ ਵੀ ਲੈ ਕੇ ਆ ਗਏ ਜੀ ਬੰਦੇ। ਲਓ ਜੀ ਸਪੈਦਾ ਦਾ ਲਿਆ ਬਚਾ। ਵਾਹ ਜੀ ਵਾਹ, ਕਣਕ ਕੀ। ਓਕੇ ਰਿਪੋਰਟਾ ਸਰਪੰਚ ਸਾਹਿਬ।
ਬਸ ਕਰ, ਇਹ ਸਿਆਲ ਨੂੰ ਲੱਗਣੇ ਐ, ਸਹੀ ਲੱਗਣੇ ਆ, ਐ ਨੂੰ ਲੱਗਣੇ ਐ ਨੂੰ।
ਤੇ ਹੋਰ ਲਾ ਲਈਏ।
ਮਾਰ ਕੇ ਲੱਗਣਾ ਲਾਲਾ ਹੋ ਗਿਆ।
ਕਿੱਦਾਂ ਕਿੱਦਾਂ ਲਾ ਲਈਏ।
ਕਿੱਥੇ ਤੱਕ ਆ ਸਰਪੰਚ ਸਾਹਿਬ, ਕਿੱਥੇ ਤੱਕ ਆ?
ਹਾਂਜੀ, ਉਹ ਉਧਰ ਨੂੰ ਆਇਆ ਨੀ, ਫਿਰ ਇੱਧਰ ਹੋ ਜਾਣਾ ਉਧਰ।
ਸੋ ਬਈ ਉਹ ਲਾਸਟ ਤੱਕ, ਜਿੱਥੇ ਤੱਕ ਪਪੂਲਰ ਦਿਖ ਰਹੀ ਹੈ ਤੁਹਾਨੂੰ, ਸ਼ਾਇਦ ਜਿੱਥੇ ਤੱਕ ਪਪੂਲਰ ਦਿਖ ਰਿਹਾ ਉੱਥੇ ਤੱਕ ਕਣਕ ਆਪਣੇ ਕੋਲ ਹੀ ਅੱਜ ਸਾਰੀ।
ਇਹ ਪੂਰਾ ਏਰੀਆ ਇੱਧਰ
ਇਹ ਵਢਾਈ ਕਰਕੇ ਆਪਾਂ ਫਿਰ ਇਸ ਤੋਂ ਬਾਅਦ ਜਾਵਾਂਗੇ ਅਗਲੇ ਖੇਤ 'ਚ। ਲਓ ਜੀ, ਅੱਜ ਸਾਡਾ ਪਹਿਲਾ ਬਲੌਗ ਆ ਇਹ। ਤਿੰਨ ਸਪੈਦੇ ਬਚਾਤੇ, ਤਿੰਨ ਸਪੈਦੇ
ਓਏ ਆ ਕੇ ਰਗੜ ਕੇ ਲਾ ਦਿਓ।
ਬੰਨ ਲਈਏ।
ਸਪੈਦੇ
ਤੇ ਤਿੰਨ ਲੈਣਾ ਸੀ ਤੇ ਤਿੰਨ ਸਪੈਦੇ, ਤਿੰਨ ਸਪੈਦੇ ਆ ਜਿਹੜੇ ਉਹ ਛੱਡ ਦਿੱਤੇ ਆ।
ਇਸ ਲਾਈਨ ਚਾਰ ਬੰਦੇ ਖੰਭੇ ਆ, ਕਰਨੇ ਸਾਰੇ
ਉਹ ਜਦੋਂ ਉੱਚੀ ਵੱਢੀ ਆ ਨਾ, ਉਹ ਸਪੈਦੇ ਛੱਡੇ ਆ। ਬਸ ਇੱਕ ਮਿੰਟ ਰਗੜ ਕੇ ਲਾ ਦਿਓ।
ਸਾਰੇ ਨਹੀਂ।
ਸਪੈਦਾ ਬਾਬਾ, ਸਪੈਦਾ ਰਗੜ ਦੀਏ, ਰਗੜ ਦੋ ਜੀ ਸਪੈਦਾ ਵਿੱਚ।
ਜੇ ਬਚਾਉਣੇ ਜੇ ਬਚਾਉਣੇ ਆ ਤਾਂ ਦੇਖ।
ਓਏ ਰਿਕਾਰਡਿੰਗ ਕਰ ਲਈ? ਆ ਸਹੀ ਆ, ਪ੍ਰੂਫ ਆ ਤੇਰੇ ਕੋਲ।
ਪ੍ਰੂਫ ਆ ਇਹ।
ਉਹਨੇ ਹੈ ਨਹੀਂ ਅੱਧਾ, ਹੈ ਨਹੀਂ ਵਿੱਚ।
ਤਿੰਨ ਹੀ ਦਿਖੇ, ਉਹ ਛੱਡੇ ਤੇ।
ਗਾਣਾ ਗੁਣਾ ਲਾਉਣਾ ਸੀ ਕੋਈ, ਗਾਣਾ ਗੁਣਾ। ਐਂਪ ਵੀ ਰੱਖਿਆ ਆ, ਵੇਖ ਲਓ। ਦਬਾਬਾ ਬੈਲਟ ਹੱਸੀ ਜਾਂਦਾ ਆ ਬਾਬਾ। ਲੈ ਚੱਕ ਹੋ ਗਿਆ ਸਪੈਦਾ ਵਿੱਚੇ ਹੀ ਹੁਣ। ਆਹ ਦੇਖ ਲਾ ਅੱਗੇ ਆਣ ਕੇ ਸਾਡੇ ਬਾਬਾ ਜੀ ਕਹਿੰਦੇ ਸਪੈਦਾ ਵਿੱਚੇ ਰਗੜ ਦੋ, ਕੋਈ ਨਹੀਂ। ਸਪੈਦਾ ਆ ਗਿਆ, ਸਪੈਦਾ ਆ ਰਿਹਾ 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 ਰਿਹਾ, ਤੁਹਾਨੂੰ ਦਿਖ ਹੀ ਰਿਹਾ ਪਿੱਛੇ। ਉਹ ਬਚਾਅ ਹੋ ਗਿਆ ਸਪੈਦੇ ਦਾ ਤਾਂ ਬਚਾਅ ਕਰ ਲਿਆ ਜੀ।
ਇਹ ਸੁਣ ਲੈ ਗੱਲ, ਉਹ ਗੱਲ ਸੁਣ ਲੈ ਮੇਰੀ ਇੱਕ।
ਇਹ ਘਰ ਦੀ
ਇਹ ਸਾਲੇ ਤੀਆਂ ਰੱਖਣੀਆਂ, ਹੁਣ ਪੁੱਛੋ ਕਿਹਨਾਂ ਗੱਲ
ਰੱਖਣੀਆਂ ਅੱਗੇ ਰੱਖੀ ਨਹੀਂ ਘਰ ਵੀਹ ਸਾਲ ਦੀਆਂ।
ਆਹ ਹੈਗੇ ਸੂਬੇ ਸਾਡੇ।
ਇਹ ਤੇਰਾ ਲਾਈਵ ਚਲਾਇਆ ਤੇ ਦੋ ਹਜ਼ਾਰ ਤੈਨੂੰ ਨਾ ਪੁੱਛ ਲੱਗਦਾ ਇਹ ਲਾਈਵ।
ਇਹ ਕਿਤੇ ਕਿਤੇ ਚੰਗੇ ਬੰਦੇ ਲਾਇਆ, ਤੂੰ ਚੰਗਾ ਬੰਦਾ ਕਰਕੇ ਲਾਇਆ।
ਇਹ ਸਾਲੇ ਬਾੜਾ ਆ।
ਮੈਂ ਲਾਈਵ ਜਿਹੜਾ।